ਕਿੱਥੇ
ਹੈਂ?
ਕਿੱਥੇ ਉੱਡ ਕੇ ਜਾਣਾ?
ਉਹਦੇ 13 ਸਕਿੰਟ ਹੋ ਗਏ। ਆਊ ਕੋਈ? ਹੂੰ।
ਦੇਖੀਏ।
ਜੁੜੀ ਨਹੀਂ ਹੈਗਾ ਬਾਬਾ ਕੋਈ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੋ ਵੀਰੇ?
ਆ ਨਹੀਂ ਰਿਹਾ ਕੋਈ।
ਕੋਈ ਨਹੀਂ,
ਆਊਗਾ।
ਦੇਖਦੇ ਹਾਂ। ਐਵੇਂ ਨੀ ਮਾਂ ਮਾਰਿਆ ਕੋਈ।
ਹੂੰ। ਹਨੇਰੇ 'ਚ ਲੱਗਦੇ ਤਾਂ ਵਧੀਆ ਆਪਾਂ।
ਹਾਂ, ਰੰਗ ਪੂਰਾ ਸਾਫ ਹੈ।
ਹੂੰ।
ਹੋਰ ਕੀ ਹਾਲ ਆ ਬਾਈ ਜੀ? ਹੋਰ ਠੀਕ ਹੋ ਜੀ? ਹੋਰ ਸੁਣਾਓ ਵੀਰੇ, ਸਭ ਵਧੀਆ ਜੀ?
112 ਜਾਣੇ ਹੋ ਗਏ। ਸਤਿ ਸ਼੍ਰੀ ਅਕਾਲ ਵੀਰੇ।
ਹਾਂ, 18, 19, 20, 21, 22, 23।
118। ਹੂੰ ਹੂੰ। ਬਿੰਦਰ ਨੂੰ ਤਾਂ ਇੰਨੇ ਟਾਈਮ 'ਚ 25-2600 ਜੁੜ ਜਾਂਦਾ ਯਾਰ।
ਹੂੰ ਹੂੰ।
ਹੈਨਾ?
ਇੰਦਰ ਨੂੰ ਫੋਨ ਲਾ ਕੇ ਲਾ ਦੁਬਾਰੇ। ਇੰਦਰ ਨੂੰ ਫੋਨ ਲਾਈ, ਕੱਟ ਕੇ ਲਾਈ ਦੁਬਾਰੇ ਚੱਲਾਂਗੇ।
ਲਾਈਵ ਹੋ ਜੀ ਦੁਬਾਰੇ
ਹਾਂ ਹਾਂ, ਦੁਬਾਰੇ ਕੱਟ ਲਿਆ ਮੈਂ।
ਕਿੱਥੋਂ ਕੱਟਿਆ ਜਾਊਗਾ?
ਉੱਥੋਂ ਲਾਲ ਤੋਂ।